ਭਰਨਾ
ਨਹੀਂ, ਆ ਦੇਖ ਲਓ, ਦਰਾਣੀਆਂ ਜਠਾਣੀਆਂ ਦੀ ਲੜਾਈ ਹੋ ਗਈ। ਨਹੀਂ ਚਾਚੀ, ਤੇਰੀ ਜਠਾਣੀ ਨੇ ਤੈਨੂੰ ਇੰਨੇ ਸੋਹਣੇ ਕੱਪ 'ਚ ਚਾਹ ਦਿੱਤੀ ਹੈ।
ਸੁਣ,
ਨੋ ਆਪਣੀ ਨੂੰ ਸਟੀਲ ਦੇ ਗਲਾਸ 'ਚ, ਇੱਧਰ ਆਪਣੀ ਦਰਾਣੀ ਨੂੰ
ਤੇਲ ਵਾਲਾ
ਨੇ ਉਹਨੂੰ ਵੱਡੇ ਦਿੱਤੀ ਆ, ਮੈਨੂੰ ਸਾਰੇ ਛੋਟੇ ਜਿਹੇ ਦਿੱਤੀ ਆ
ਇਹਨੂੰ ਵੀ ਸਟੀਲ ਦੇ ਗਲਾਸ 'ਚ, ਸਾਰਿਆਂ ਨੂੰ ਛੋਟੇ ਕੱਪ 'ਚ।
ਤੂੰ ਨੋ ਰਾਣੀ, ਤੈਨੂੰ ਤਾਂ।
ਆਹੋ, ਨਹੀਂ
ਆਪਣਾ ਖੂਨ ਸੀ, ਮੈਂ ਬਗਾਨੀ ਸੀ।
ਉਹਨੇ ਮੇਰੇ ਸਾਈਜ਼ ਦੇ ਹਿਸਾਬ ਨਾਲ ਦਿੱਤੀ ਆ ਮੈਨੂੰ।
ਲੈ, ਆਹੋ, ਇਹ ਇਹ ਖੂਨ ਹੀ ਬਦਲੀ ਜਾਂਦੇ ਆ। ਦੇਖੋ ਮੰਮੀ, ਇਹ ਦੱਸ ਹੈ ਜਠਾਣੀ ਦੀ ਕੋਈ ਕਦਰ ਹੀ ਨਹੀਂ। ਇੰਨੇ ਸੋਹਣੇ ਕੱਪ 'ਚ ਚਾਹ ਦਿੱਤੀ ਆ।
ਦੇਖੋ ਜੀ, ਨਾ ਨੇ ਚਾਹ ਨਹੀਂ ਦਿੱਤੀ, ਮੇਰੀ ਜਠਾਣੀ ਨੇ ਚਾਹ ਦਿੱਤੀ ਬਣਾ ਕੇ।
ਤੁਹਾਨੂੰ ਇੰਨੇ ਸੋਹਣੇ ਕੱਪ 'ਚ ਦਿੱਤੀ, ਤੁਸੀਂ ਤਾਂ ਵੀ ਭੰਡਤਾ ਜਠਾਣੀ ਆਪਣੀ ਨੂੰ।
ਦੇਖੋ ਜੀ,
ਦੇਖੋ ਜੀ, ਦੇਖੋ ਜੀ, ਜਠਾਣੀ ਨੇ ਆਪਣੀ ਦਰਾਣੀ ਨੂੰ ਚਾਹ ਦਿੱਤੀ ਆ ਇੰਨੇ ਸੋਹਣੇ ਕੱਪ 'ਚ, ਹੁਣ ਇਕੱਠੀਆਂ ਹੋ ਗਈਆਂ।
ਦੇਖੋ ਜੀ, ਕੱਪ ਦੀ ਚਾਹ ਦਿੱਤੀ ਆ। ਦੇਖੋ ਜੀ, ਲੈ ਹੁਣ ਕੱਚੀ ਹੋਣ ਦਾ
ਸਾਰੇ ਬਾਰੇ
ਹੁਣ ਪੁੱਛ ਪੁੱਛ ਕਰਦੀ ਆ।
ਹੁਣ ਨਹੀਂ, ਹੁਣ ਉਹ ਨਾ ਮਾੜੀ, ਹੁਣ ਹੁਣ ਦਰਾਣੀ ਜਠਾਣੀ ਇਕੱਠੀਆਂ ਹੋ ਗਈਆਂ।
ਮੇਰੀ ਜਠਾਣੀ ਆ ਨਾ ਨੇ ਚਾਹ ਹੀ ਨਹੀਂ ਦਿੱਤੀ, ਨਾ ਵੱਡੀ ਨੇ ਦਿੱਤੀ, ਨਾ ਛੋਟੀ ਨੇ ਦਿੱਤੀ।
ਹੁਣ ਪੁੱਛ ਪੁੱਛ ਕਰਦੀ ਆ।
ਆ ਲੈ।
ਲੜਾਈ ਕਰਨੀ
ਸਾਨੂੰ ਤਾਂ ਆਪ ਮਜ਼ੇ ਮਿਲੀ ਆ।
ਕਹਿੰਦਾ ਲੜ ਪਈਆਂ
ਪਾਪੇ ਨੂੰ ਕਰਾ ਏਦਾਂ ਜਾ ਕੇ।
ਆਹੋ, ਪਾਪੇ ਕੋਲ ਚਲੋ, ਦੇਖੀ ਤਾਂ ਪਾਪਾ ਦਿੰਦਾ ਚਾਹ।
ਪਾਪਾ ਨਾ ਚੱਪ ਮੈਂ
ਪਾਪੇ ਨੇ
ਚੜਾ ਦੇਣੀ
ਪਾਪੇ ਨੇ ਦੁੱਧ 'ਚ ਪੱਤੀ ਪਾ ਕੇ ਦੇਣੀ ਵੇ।
ਪਹਿਲਾਂ ਹੀ ਪਾਈ ਹੋਣੀ ਆ।
ਆਹੋ।
ਪੱਤੀ ਕੱਟ ਮੈਂ ਚੱਲਦੀ ਭੈਣ।
ਆ ਇਹ ਆ ਜਾ ਚਾਚੀ, ਬਹਿ ਜਾ, ਆ ਜਾ, ਆ ਜਾ।
ਆ ਲੈ, ਹੁਣ ਦੇਖੀ।
ਆ ਲੈ।
ਦੇਖੋ ਜੀ, ਮੇਰੀ ਜਠਾਣੀ ਨੇ ਇਸ ਪਤੀਲੇ ਚ ਚਾਹ ਦਿੱਤੀ ਬਣਾ ਕੇ।
ਦੇਖੋ ਜੀ,
ਆ ਦੇਖੋ ਜੀ,
ਨਹੀਂ, ਖਾ ਤਾਂ ਸਹੀ।
ਤੁਹਾਡਾ ਪਤੀਲਾ ਨਹੀਂ ਨਿਖਰਨੇ ਤੇ ਆਉਂਦਾ।
ਪਤੀਲਾ ਵੀ ਦਿਖਾ ਲਓ ਭੈਣ ਜੀ।
ਮੁੜ ਕੇ ਨਾ ਹੀ ਨਹੀਂ ਲਿਆ।
ਲੈ।
ਨਹੀਂ, ਇੱਕ ਵਾਰੀ ਪਤੀਲਾ ਲੂ ਹੋ ਗਿਆ ਸੀ, ਮੁੜ ਕੇ ਨਾਂ ਨਹੀਂ ਲਿਆ ਗਿਆ।
ਨਹੀਂ ਨਹੀਂ, ਕਹਿੰਦੀ ਧੁੰਦ ਪੈ ਗਈ ਇੱਧਰ।
ਨਹੀਂ, ਮੈਂ ਕਿਹਾ ਬਾਹਰ ਧੁੰਦ ਪੈ ਗਈ ਹੈ, ਕਹਿੰਦੀ ਨਹੀਂ, ਕਹਿੰਦੇ ਅੱਗ ਬਾਲੀਓ ਆ ਬਾਹਰ।
ਤੇ ਪਤੀਲਾ ਮਾਂਜਣੇ ਵਾਲੇ ਵੀ ਆਏ ਹੋਆ।
ਜਿਹਨਾਂ ਨੇ ਚਾਹ ਬਣਾਈ ਸੀ।
ਇਹ ਮੈਂ ਪਤੀਲਾ ਦੇਣਾ ਨਹੀਂ, ਮੈਂ ਲੈ ਜਾਣਾ
ਲੈ ਜਾਓ, ਲੈ ਜਾਓ, ਜਾਓ।
ਸੱਚੀ ਉਹਨਾਂ ਕਰੀ।
ਕੂਚ ਲਓ, ਮਾਂਜ ਲਓ, ਪਤੀਲਾ ਲੈ ਜਾਓ।
ਪਤੀਲਾ ਲੈ ਜਾਣਾ
ਹੋਰ ਦੇ ਲਾ, ਤੁਹਾਨੂੰ ਚਾਹ ਦੇ ਨਾਲ ਹੀ ਪਤੀਲਾ ਵੀ ਫ੍ਰੀ ਦੇ ਦਿੱਤਾ।
ਕਰ ਦੇਣਾ ਕੂਚ ਹੋ ਜਾਣਾ।
ਪਤੀਲਾ ਵੀ ਫ੍ਰੀ ਮਿਲਿਆ ਲਾਇਆ।
ਨਾ, ਇਹ ਸੌ ਰੁਪਈਆ ਦੇ ਕੇ ਜਾਊਂਗੀ, ਮੈਂ ਏਦਾਂ ਨਹੀਂ ਜਾਊਂਗੀ।
ਅੱਛਾ, ਠੀਕ ਆ, ਵੀ ਆਪਾਂ ਔਨ ਰਿਕਾਰਡ ਕੈਮਰੇ ਦੇ ਵਿੱਚ ਸੌ ਰੁਪਈਆ ਲੈਣਾ ਹੈ ਨਾ।
ਸੌ ਮੈਂ ਦੇ ਦਊਂਗੀ,
ਠੀਕ ਆ।
ਦੇ ਦਾਂਗੇ। ਕਹਿੰਦੀ ਏਦਾਂ ਲੇਡੀ ਦੇ ਸਾਹਮਣੇ ਲੈਣਾ
ਪਰ ਜਦੋਂ ਹੋਇਆ
ਅ, ਅ,
ਮਸ਼ਹੂਰੀ ਕਰਕੇ।
ਮੈਂ ਮਸ਼ਹੂਰੀ ਕਰਕੇ ਜਾਊਂਗੀ
ਜਦੋਂ ਹੋਇਆ
ਅੱਛਾ
ਜਦੋਂ ਹੋਊਗਾ ਮੇਰੇ ਕੋਲ ਤਾਂ ਲੈਣਾ।
ਅੱਛਾ।
ਜੇ ਪਤੀਲਾ ਕਾ ਚਿੱਟਾ ਨਿਕਲਿਆ।
ਹਾਂ, ਨਹੀਂ, ਉਹ ਮਾਫੀ ਕਰ
ਸੱਚੀ ਉਹਨਾਂ ਕਰੀ ਹੱਥ ਨਾਲ ਵਾਲੀ।
ਆਹ।
ਮੈਂ ਕਿਹਾ ਕਹਿਣਾ ਮੇਰਾ ਪਤੀਲਾ ਵੀ ਜਾ ਕੇ
ਨਾ, ਉਹਨੇ ਕੀ ਕਰਨਾ?
ਆ ਲੈ ਜਾ ਚਾਚੀ, ਮੈਂ ਅੱਗੇ ਲੱਗੀ ਸੀ ਬਾਹਰ ਸਿੱਟਣ ਉੱਥੇ।
ਹੁਣ ਸੁੱਟਣੇ ਆ।
ਹੋਰ ਲੈ ਜਾਓ, ਜੇ ਸਾਫ਼ ਹੁੰਦਾ ਤਾਂ ਕਰ ਲਿਓ।
ਲੁੱਕ ਪਾ ਕੇ ਚੱਕਰ ਕਰਿਆ ਕਰਨਾ।
ਮੈਂ ਤਾਂ ਮੰਮੀ ਮੈਨੂੰ ਕਹਿੰਦੇ ਸੀ ਧੋ ਲੈ, ਤਾਂ ਮੈਂ ਕਿਹਾ ਮੈਂ ਨਹੀਂ ਧੋਣਾ, ਮੇਰੇ ਤੋਂ ਨਹੀਂ ਧੋ ਹੁੰਦਾ, ਮੈਂ ਕਿਹਾ।
ਇਹ ਅ, ਜਣ ਮਾੜੇ ਮਾੜੇ ਕਰ ਦੇਣਾ ਕਰਕੇ ਨਾ ਮੁੜ ਕੇ ਸਟੀਲ ਫੂਲ ਨਾਲ ਕੂਚ ਲਓ, ਬਹੁਤ ਹੋ ਜਾਣਾ।
ਹਾਂ,
ਹੋ ਜਾਣਾ।
ਤੂੰ ਇੱਥੇ ਚਾਹ ਬਣਾ ਕੇ ਸਾਨੂੰ ਪਿਲਾਈ ਬਣਾ ਕੇ।
ਉਹਦੇ ਨਾਲ ਕਰ। ਆਹੋ।
ਹੂੰ।
ਹੁਣ ਤੂੰ ਮੈਨੂੰ ਮਾਂ ਚੱਲ ਕੇ ਮੁੜ ਕੇ ਤੇਰੇ ਵਾਲਾ ਆਉਣੀ ਆ।
ਆਈ ਉਹਨੇ ਉਧਰ ਤੋਂ ਹੀ ਧੋਵੋ ਪਤੀਲਾ। ਆ ਲੈ।
ਜਿੰਨੀ ਕੱਪ 'ਚ ਪਲਾਈ ਉਹਨੇ ਪੀਣੀ ਆ।
ਉਹ ਬੰਦੇ।
ਆ ਬੁੜੀ ਨੇ ਮੈਨੂੰ ਢਾ ਲਿਆ। ਆ ਦੇਖੋ ਲੋਕੋ, ਆ ਮੇਰੀ YouTube family ਮੈਨੂੰ ਬੁੜੀ ਨੇ ਢਾ ਲਿਆ।
ਬੁੜੀ ਨੇ ਕੁੜੀ ਢਾ ਲਈ ਆ।
ਆਏ ਆ ਨੋ ਆਪਣੀ ਮਾਰਤੀ, ਨੋ ਆਪਣੀ ਮਾਰਤੀ, ਆ ਮਾਰਤੀ ਲੋਕੋ।
ਹਾਂ।
ਬਸ ਕਰ ਲੈ ਲੈ।
ਆ ਮੇਰੀਆਂ ਐਨਕਾਂ ਵੀ ਟੁੱਟ ਗਈਆਂ।
ਉਹ ਕਹਿੰਦੀ ਬਸ ਕਰ, ਤੇ ਉੱਧਰ ਕਹਿੰਦੀ ਬਸ ਕਰ।
ਮੰਮੀ, ਆ ਦੇ ਲੈ, ਮੇਰੀ ਸੱਸ ਨੂੰ ਕਿੰਨਾ ਦੁੱਖ ਲੱਗਾ।
ਪਤੀਲਾ ਮੈਂ ਇੱਥੇ ਮੈਂ ਕਹਿੰਦਾ ਅੱਗੇ ਪਤੀਲਾ ਇੱਥੇ ਰੱਖ ਦੇ, ਪਤੀਲਾ ਲੱਗ ਗਿਆ।
ਮਾੜੀ ਜਿਹੀ ਆ। ਅੱਛਾ।
ਇਹ ਉਹ ਕਹਿੰਦੀ ਕਹਿੰਦੀ ਉਹ- ਉਹਨੂੰ ਬਸ ਕਰ, ਹੁਣ ਮਾਰਨਾ ਨਹੀਂ।
ਬਸ ਕਰੋ, ਕਿਤੇ ਮਾਰਨ ਲੱਗੀ ਮੈਂ ਬਸ
ਮੈਂ ਕਿਹਾ ਕਿ ਮਾੜੀ ਹੈ।
ਹਾਏ, ਦੇਲਾ ਮੰਮੀ ਨੂੰ ਆਪਣੀ ਨੂੰਹ ਦਾ ਕਿੰਨਾ ਤਰਸ ਆਇਆ ਹੈ।
ਮਾਰੀ ਵਿਚਾਰੀ ਘੋੜਾ ਜਿਹਾ ਕੱਢ ਚੰਗੀ ਮਾੜੀ ਗਈ ਹੈ।
ਵੇਲਾ ਹੈਂ?
ਹਾਂ, ਕਿੱਦਾਂ ਹੀ
ਵੇਲਾ ਸੱਸ ਮੇਰੀ ਨੇ ਸਾਥ ਦਿੱਤਾ। ਚਾਚੀ ਸੱਸ ਦੇਖ ਲਓ ਮੇਰੀ ਕਿੱਦਾਂ ਮੈਨੂੰ ਢੋਂਦੀ ਆ ਕੰਮ।
ਸੱਸ ਤੇਰੀ ਤੇ ਹੈ, ਕੀ ਗੱਲ ਹੈ ਤੈਨੂੰ?
ਹੁਣ ਉਹਨੇ ਐਨਕਾਂ ਲਾ ਲਈਆਂ ਆ।
ਮੈਂ ਤਾਂ ਐਨਕਾਂ, ਮੈਂ ਕਿਹਾ ਮੇਰੀ ਐਨਕਾਂ ਟੁੱਟ।
ਨਾ
ਮੰਮੀ ਕਹਿੰਦੀ,
ਆਪਣੇ ਉਹਦੇ ਨਾ ਫੜ
ਵੀ ਕਹਿੰਦੀ ਦੇ
ਮੰਮੀ ਕਹਿੰਦੀ ਮੈਨੂੰ ਦੇ ਦੇ।
ਬੜਾ ਖੂਨ ਪਿਆਰਾ।
ਇੱਧਰ ਉੱਧਰ ਵੀ ਫੜ ਮਾੜਾ ਜਿਹਾ।
ਆਹ।
ਕਹਿੰਦੀ ਕਹਿੰਦੀ ਮੈਨੂੰ ਸੁੱਟਣ ਆਇਆ।
ਨਹੀਂ, ਮਾੜੇ ਬੰਦੇ ਨੇ ਢੋਣੇ ਆ, ਉਹ ਬੰਦੇ ਢਾਹ ਕੇ ਦਿਖਾਓ ਤਾਂ ਮਾੜੇ ਬੰਦੇ ਢੋਣੇ ਆ ਹੈ।
ਇਹ ਮੇਰੀ ਆ,
ਅੱਛਾ,
ਤੂੰ ਪਰਾਈ ਆ।
ਮੈਨੂੰ ਪਰਾਈ ਕਰਤਾ ਅੱਜ ਮੰਮੀ,
ਆ ਲੈ
ਆ ਲੈ ਲੈ,
ਦੇਖ ਲਾ ਹੈ।
ਲਾ, ਆ ਦੇਖ ਲਾ।
ਆ ਲੈ ਲੈ।
ਆ ਮੇਰੀ ਆ।
ਨਾਲੇ ਮੈਂ ਨਾਲੇ ਮੈਂ ਪਤੀਲੀ ਦਿੱਤੀ, ਨਾਲੇ ਮੈਂ ਪਰਾਈ ਹੋ ਗਈ।
ਜਿਹੜਾ ਉਹ ਬੰਦਾ ਆ, ਜਿਹੜਾ ਉਹ ਉਹ ਬੰਦਾ ਆ ਜਿਹੜਾ
ਨਹੀਂ,
ਆ ਬੰਦਾ ਜਿਹੜਾ ਆ ਬੰਦਾ
ਉਹ ਸਾਡੀ ਆ।
ਇਹ ਬਰਕਾ ਪੜਤਾ।
ਇਹ ਲੈ ਲਓ,
ਮੈਂ ਹੈ ਹੀ ਨਹੀਂ ਨਾ ਤੇ ਮੈਂ ਤੇਰੇ ਨਾਲ ਨਹੀਂ ਆ।
ਆ ਲਓ। ਚਲੋ ਠੀਕ ਆ ਜੀ, ਪਤਲੇ ਪਤਲੇ ਇੱਕ ਸਾਈਡ ਤੇ, ਆਈ ਮਾੜੇ ਬੰਦੇ ਹਨਾ ਇੱਕ ਪਾਸੇ।
ਹੋਰ ਮਾੜੇ ਮਾੜੇ ਹੋਰ
ਹਾਂ, ਇਹ ਤਕੜੇ ਬੰਦੇ ਇੱਕ ਪਾਸੇ ਹੋ ਗਏ।
ਅਸੀਂ ਤਿੰਨ ਇੱਕੋ ਜਿਹੇ।
ਪਹਿਲਾਂ ਪੁੱਛ ਤਾਂ ਲੈ ਸਾਡੇ ਨਾਲ ਰਹਿੰਦੀ ਆ।
ਬਸ ਉਹ ਚਾਚੇ ਨੂੰ ਤਾਂ ਖਾ ਲੈਣੀ ਆ।
ਕਿੱਧਰ ਵਾ ਨੋ ਬਲਾ ਵਾ?
ਆਹੋ, ਮੰਮੀ ਨੂੰ ਪੁੱਛੋ, ਮੰਮੀ ਕਿੱਧਰ ਮਾੜੇ ਪਾਸੇ ਕਿ ਕਿੱਧਰ?
ਮੇਰੇ ਬੋਲੀ ਤਾਂ ਦੇਖ ਰਹੀ
ਕਹਿੰਦੀ ਨੋ ਬਣਾਇਆ, ਉਹ ਕਹਿੰਦੀ ਲੈ ਲੈ।
ਆ ਲੈ, ਅੱਜ ਵੀ ਦੇ ਲੈ, ਆ ਲੈ, ਮੰਮੀ ਨੇ ਪ੍ਰੂਫ ਕਰ ਦਿੱਤਾ ਵੀ ਮੇਰੀ ਸੱਸ ਆ।
ਹਾਂ ਤੇਰੇ ਅਸਲੀ ਉਹ ਤੈਨੂੰ ਪਹਿਲੇ ਹੀ ਪਿਆਰ ਕਰਦੀ ਆ, ਉਹ
ਆ ਮੇਰੀ ਨਾ ਫ੍ਰੀ
ਹਾਂ
ਦੁਨੀਆ ਨੂੰ ਕੀਤਾ ਹੀ ਨਾ ਨਾ
ਫ੍ਰੀ ਸਾਂਭੀ ਜਾਂਦੀ ਆ।
ਹੈ, ਆਹ ਕਰਮਾਂ ਦੇ ਨਾਲ ਮਸੀਂ ਉਹਨੂੰ ਇਦਾਂ ਦੀ ਨੂੰਹ ਮਿਲੀ ਆ।
ਤੈਨੂੰ ਜ਼ਿਆਦਾ ਪਿਆਰ ਕੀਤਾ ਨੇ,
ਕਹਿੰਦੀ ਉਹ ਫਰੀ ਦੀ ਮੇਰੀ ਸੌਂਪੀ ਜਾਂਦੀ ਆ।
ਤੈਨੂੰ ਤਾਂ ਕੀਤਾ ਨਹੀਂ ਗਾ।
ਆਹੋ, ਆ ਲੈ,
ਆਈ ਨੂੰ ਨੀ ਕੀਤਾ ਪਿਆਰ ਗਦਾ ਮਾਰ
ਮੰਮੀ ਕਹਿੰਦੀ ਆ ਫ੍ਰੀ ਦੀ ਸਾਂਭੀ ਜਾਂਦੀ ਆ।
ਉਹਦੇ ਮਾਰ ਕੇ
ਕਹਿੰਦੀ ਫ੍ਰੀ ਦੀ ਸਾਂਭੀ ਜਾਂਦੀ ਆ। ਆ ਦੇਖੀ ਤਾਂ ਚਾਹ ਨਾ ਬਾਹਰ ਆਏ।
ਲੈ ਲੈ, ਉਹ ਬਸ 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 ਬਸ
ਆ ਫੂਕ ਮਾਰੋ ਸਿਰ 'ਚ, ਉਹਦੀ ਚਾਹ ਆ ਜਾਣੀ ਬਾਹਰ ਮੋਟੋ ਦੀ।
ਬਸ ਬਸ।
ਹਾਏ ਰੱਬਾ, ਇਹ ਆ ਲੈ ਕੇ ਦਾ ਮੋਟੋ ਦਾ ਕੰਮ ਨਾ ਹੋ ਜਾਏ।
ਸੋਨਾ ਨਹੀਂ ਕਹਾ ਕਰੇ ਕੀ
ਲੈ ਨਾ ਭਰਾਵਾ, ਲੈ ਉਹਦੀ ਉਹਨਾਂ ਕਿਸੇ ਨੂੰ ਵੀ ਕੋਈ
ਕਿਤੇ ਨੋਹਾਂ ਇੱਥੋਂ ਹੀ ਨਾ ਤੁਰਦੀਆਂ ਹੋ ਜਾਣ।
ਕਹਿਣਾ ਵੀ ਰੋ ਆਈ ਸੀਗੀ, ਮੇਰਾ ਹੀ ਨਾਂ ਲੱਗਣਾ
ਆਹੋ, ਤੁਹਾਡਾ ਹੀ ਨਾਂ ਲੱਗਣਾ, ਕਹਿਣਾ ਇਹ ਢੋਂਦੀ ਸੀਗੀ ਫੜ ਫੜ ਕੇ, ਹਨਾ।
ਇਹ ਢਾਉਂਦੇ ਸੀ ਹੋਣੀ ਤਾਂ
ਬੁੱਢੇ ਨੇ ਕਹਿਣਾ ਇੰਨੀ ਕਿੰਨੀ ਖੜਕ ਇੰਨੀ ਪੰਜੋ ਬਾਹਰ।
ਕਹਿਣਾ ਇਹਨਾਂ ਨੇ ਕੀ ਰੌਲਾ ਪਾਇਆ ਉਧਰ, ਭਾਪੇ ਦਾ ਵੀ ਬਾਹਰ ਦਬਕਾ ਆਉਣ।
ਪਹਿਲਾਂ ਪਹਿਲਾਂ ਸ਼ਾਂਤ ਬੈਠੇ, ਹੁਣ ਬੜਾ ਰੌਲਾ ਲੱਗ ਪਈਆਂ।
ਕਹਿੰਦੀ ਹੋਰ ਕੜਾ, ਕਹਿੰਦੀ ਹੁਣ ਵੀ ਸੁਣਨਾ।
ਆਹੋ।
ਕਹਿੰਦੀ ਹੋਰ ਖੜਕ ਇੰਨੀ ਕਰੋ, ਉਹਨੂੰ ਨਹੀਂ ਸੁਣਨਾ
ਉੱਚਾ ਸੁਣਦਾ ਰੋ।
ਹੁਣ
ਪੂਰਾ।
ਮੰਮੀ ਕਹਿੰਦੀ ਪਾਵਰ ਵਾਲਾ ਨੂੰ ਉੱਚਾ ਸੁਣਦਾ।
ਨਹੀਂ ਸੁਣਦੀ ਆਵਾਜ਼, ਬਾਹਰ ਸੁਣਦੀ ਨਹੀਂ ਉਹ।
ਸੁਣ ਜਾਂਦਾ ਆ।
ਬਾਹਰ ਆਵਾਜ਼ ਨਹੀਂ ਸੁਣਦੀ। ਮੈਂ ਪੁੱਛਿਆ ਸੀਗਾ, ਮੈਂ ਕਿਹਾ ਅੰਦਰ ਹੀ ਆ ਇੱਕ ਬਾਹਰ ਚਲ ਗਈ ਆ? ਕਹਿੰਦਾ ਨਹੀਂ, ਉਧਰ ਹੀ ਪੁੱਛ ਲੈਣਾ।
ਨਹੀਂ, ਉਸਲੇ ਸਾਡਾ ਰੌਲਾ ਨਹੀਂ ਨਾ ਪਿਆ, ਰੌਲਾ ਤਾਂ ਹੁਣ ਪਿਆ ਸਾਡਾ।
ਤੂੰ ਪੁੱਛਣਾ ਕੌਣ ਕੌਣ ਗਈਆਂ ਇੱਧਰ, ਪੁੱਛਣਾ ਕੌਣ ਕੌਣ ਗਈਆਂ।
ਹਾਂ।
ਅੰਦਰ ਹੀ ਆ ਕਹਿੰਦਾ ਸਾਰੀਆਂ। ਮੈਨੂੰ ਦੱਸ ਦਿੱਤਾ, ਮੈਨੂੰ ਤਾਂ ਅੱਗੇ ਪਤਾ ਸੀ ਵੀ ਸਾਰੀਆਂ ਹੀ ਆ।
ਹਾਂ, ਉਹ ਸਾਹ ਆ ਲੈਣ ਦੋ ਵੀ, ਸਾਹ ਆ ਲੈਣ ਦੋ।
ਕਹਿੰਦਾ ਇੱਕ ਸਾਰੇ ਪਿੰਡ ਤੋਂ ਆਈ ਆ।
ਮੰਮੀ, ਕੋਈ ਆਤਮਾ ਤਾਂ ਨਹੀਂ ਆ ਗਈ ਤੇਰੀ ਦਰਾਣੀ ਚ?
ਤੂੰ ਨਹੀਂ ਕਰਦੇ
ਉਹ ਦੇ ਕਿੱਦਾਂ ਕਰਦੀ, ਉਹ ਦੇ।
ਏਦਾਂ ਕਰਕੇ ਫੜ ਐ ਲੜੂ ਐ।
ਹਾਏ ਹਾਏ, ਇਹ ਏਦਾਂ ਹੀ ਡਰਾਉਣਾ
ਤੈਨੂੰ ਤਾਂ ਮੈਂ ਐ
ਆ। ਲੈ, ਮੇਰੇ ਤਾਂ ਅੱਗੇ ਦੋ ਕੁ ਸਾਹ ਆ, ਉਹ ਵੀ ਜਾਂਦੇ ਲੱਗਣੇ।
ਮੈਂ ਐ ਕਰਕੇ ਫੜੂ,
ਮੈਂ ਛੇਤੀ ਜਾਂਦੀ ਲੱਗਣਾ।
ਨਾ ਇਹਨੂੰ ਫੜਨਾ, ਇਹਨੂੰ ਫੜਨਾ, ਇਹਨੂੰ ਫੜੂ।
ਹਾਂ, ਆ ਲੈ ਲਾ।
ਮੇਰਾ ਚਾਰ
ਮੰਮੀ ਕਹਿੰਦੀ ਮੇਰਾ ਚਾਰ ਪਾਉਣਾ।
ਤੇ ਜੇ ਜੇ ਉਹ ਜੇ ਉਹ ਪਹਿਲਾਂ ਬਾ ਗਈ ਚੱਲ ਗਈ ਤਾਂ ਬਾਅਦ ਚ ਤੂੰ ਜਾਈ ਫੇਰ।
ਬਸ ਨਾ ਆ ਜਾਣਾ
ਆ
ਕਹਿਣਾ ਹੋਈ ਸੀ ਆਈ ਆ।
ਆ
ਇਹਨੂੰ ਟਿਕਾ ਨਹੀਂ ਆਉਂਦਾ।
ਹਾਏ ਰੱਬਾ,
ਲੈਣਾ ਪਾਵੇਂ
ਜ਼ਰੂਰ ਪਾਵੇਂ।
ਆ ਲੈ
ਨਹੀਂ ਆ ਗਿਆ,
ਮੀਂਹ ਆ ਗਿਆ, ਐਨ ਤਾਂ ਨਹੀਂ ਪੈਂਦੀ।
ਆ ਗਿਆ।
ਹਾਂ, ਚੱਲ ਜੀ।
ਜੀ ਤੂੰ ਬਾਬੇ ਨੂੰ ਪਾਈ
ਇਹ ਇਹ ਏਦਾਂ ਹੀ ਕਰਦੀ ਰਹੇ ਆਇਆ ਕਰਨਾ ਸੁਪਨੇ 'ਚ ਛਤਰੀ ਲੈ ਕੇ।
ਉੱਧਰ ਛੱਤ ਜੀ ਚਾਹ ਕਰ।
ਜਵਾਬ ਨਾ ਦੇਈ।
ਹਾਏ। ਮੀਂਹ ਪੈਂਦਾ ਤੇ ਆਏ ਹਾਏ, ਮਾੜਾ ਬੰਦਾ ਦਾ ਹੱਥ ਲਾਇਆ ਡਿੱਗਦਾ ਜਾਂਦਾ
ਮੈਂ ਮੌਕਾ ਤਾਂ ਨਹੀਂ ਦੇਣਾ ਇਹ ਹੱਥ ਨਹੀਂ ਆਉਂਦਾ।
ਨਾ।
ਸੁੱਕੀਆਂ ਰੋਟੀਆਂ ਖਾਧੀਆਂ ਤੁਸੀਂ ਤਾਂ ਘੇ ਨਾਲ ਡੋਬ ਡੋਬ ਕੇ ਖਾਣੀਆਂ ਸੀ।
ਆ ਲੈ ਆ ਹੈ, ਸੁੱਕੀਆਂ ਰੋਟੀਆਂ ਖਾ ਖਾ ਕੇ ਜਾਣਾ ਜੋ ਆ।
ਤੇਰਾ ਖਾਦਾ ਆ
ਆ
ਆ ਲੈਣਾ ਹੀ ਟੁੰਡਾ,
ਪੰਜ ਪੰਜ ਸੱਤ ਸੱਤ ਮੈਂ ਕਿਹਾ ਤੂੰ ਰੱਖੀ ਕਿ ਅਸੀਂ ਖਾ ਲਿਆ।
ਆ ਪਤੀਲੀ ਖਾਣੀ ਨਹੀਂ
ਆ ਗਿਆ ਮੈਂ ਖੜਾ।
ਆ ਲੈਣਾ ਟੁੰਡਾ।
ਪਤੀਲੀ ਉੱਤੇ। ਅੱਛਾ
ਏਦਾਂ ਹੁੰਦੀ।
ਠੀਕ ਆ।
ਕਹਿੰਦੀ ਬਾਰਡਰ ਤੇ ਰੱਖ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਤਾਂ ਤੁਸੀਂ ਸਾਡਾ ਖੱਪਖਾਨਾ ਤਾਂ ਦੇਖ ਹੀ ਲਿਆ ਹੋਣਾ, ਤੇ ਹੁਣ ਵੀ ਚਾਚੀ ਹੁਣੀ ਮੈਨੂੰ ਬਾਹਰ ਬੁਲਾਉਂਦੇ ਪਏ ਹੈਗੇ, ਕਹਿੰਦੇ ਆ ਜਾ ਬਾਹਰ ਹਵੇਲੀ। ਤੇ ਮੈਂ ਕਿਹਾ ਨਹੀਂ, ਮੇਰਾ ਕੰਮ ਬਹੁਤ ਪਿਆ ਆ, ਮੈਂ ਨਹੀਂ ਆਉਣਾ ਹੈਗਾ। ਤੇ ਮੈਂ ਕਿਹਾ ਅੱਜ ਆਹ ਆਪਣੇ ਫੁੱਲ ਦੇਖੇ ਮੀਂਹ ਤੋਂ ਬਾਅਦ ਚ ਕਿੰਨੇ ਸੋਹਣੇ ਲੱਗਦੇ ਖਿੜਿਓ, ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ, ਹਰੇ ਭਰੇ ਖਿੜੇ ਹੋ, ਰੰਗ ਬਰੰਗੇ ਜੇ। ਮੈਨੂੰ ਤਾਂ ਦੇਖ ਕੇ ਬੜੀ ਖੁਸ਼ੀ ਹੋਣ ਡਈ ਆ ਵੀ ਫੁੱਲ ਖਿਲ ਗਏ ਆ, ਬਹੁਤ ਸੋਹਣੇ ਲੱਗਦੇ, ਦੁਪਹਿਰ ਖਿੜੀਆਂ ਜੀਆਂ ਖਿਲੀਆਂ ਹੋਈਆਂ। ਤੇ ਬਾਕੀ ਜਿਹੜੇ ਉਹ ਆਪਾਂ ਕਾਰਨਰ ਤੇ ਲਗਾਏ ਸੀ ਕਿ ਉਹ ਦੋਵਾਂ 'ਚ ਲੱਗ ਗਏ ਆ, ਤੇ ਆ ਇੱਕ ਜਿਹੜਾ ਇਹ ਨਹੀਂ ਲੱਗਾ, ਇਹ ਵੀ ਦੇਖਦੇ ਆ, ਇਹ 'ਚ ਨਹੀਂ ਤਾਂ ਦੁਬਾਰਾ ਲਗਾਉਣੇ ਪੈਣੇ ਆ। ਜੀ ਆਪਣਾ ਉਹੀ ਰੂਟੀਨ ਸ਼ਾਮ ਦਾ। ਤੇ ਰੈਂਬੋ ਇੱਧਰ ਦੇਖੋ ਮੇਰੇ ਵੱਲ ਦੇਖ ਕੇ ਲੁੱਡੀਆਂ ਪਾਉਂਦਾ ਪਿਆ, ਇਹਨੂੰ ਵੀ ਮੈਨੂੰ ਫੜੇ। ਇੱਧਰ ਕੀ ਕਹਿੰਦੇ ਆ ਇਹ? ਕਹਿੰਦਾ ਆਹ ਤੇ ਆ ਗਈ, ਦੇਖੀ ਤਾਂ ਇਹਨਾਂ ਨੇ ਤਾਂ ਬਾਰਡਰ ਹੀ ਬੜਾ ਲਾਇਆ ਆ ਮੋਰੇ।
ਕੋਲੇ ਲੜਾਈ ਹੋ ਅੱਜ।
ਆਹੋ, ਦੇਖੋ ਤਾਂ ਹੀ ਨਹੀਂ, ਅੱਜ ਤਾਂ ਦਰਾਣੀ ਜਠਾਣੀ ਸਲਾਹ ਨਹੀਂ ਬੈਠੀਆਂ ਆ ਹਵੇਲੀ 'ਚ।
ਕੁੰਡੀ ਵਾਲਾ ਭਾਈ ਬੋਲਦਾ।
ਮੈਂ ਕਿਹਾ ਅੱਜ ਤਾਂ ਦਰਾਣੀ ਜਠਾਣੀ ਸਲਾਹ ਨਹੀਂ ਬੈਠੀਆਂ ਲੱਗਦੀਆਂ ਹੈ। ਸਤਿ ਸ਼੍ਰੀ ਅਕਾਲ ਜੀ।
ਆ ਜੀ
ਤੂੰ ਕਿੱਦਾਂ ਕਹਿੰਦਾ ਆ- ਆ ਗਿਆ?
ਆ ਗਈ ਆ, ਆ ਗਈ।
ਕੀ ਕਹਿੰਦਾ ਇਹ? ਕਹਿੰਦਾ ਆ ਗਈ ਆ।
ਕਹਿੰਦਾ ਲੁਕ ਜਾਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਾਰੀ ਦੁਨੀਆ ਦੇ ਬੰਦੇ ਬੈਠੇ ਹੋ।
ਸਾਰੀ ਦੁਨੀਆ ਦੇ ਬੰਦੇ ਬੈਠੇ ਹੋ।
ਆ ਲੈ ਮੰਮੀ, ਦੇਖ ਲੈ ਤੇਰੇ ਬੈਠਣ ਦਾ ਕਿੰਨਾ ਭਾਰ ਆ। ਮੁੰਡੇ ਕਹਿੰਦਾ ਸਾਰੀ ਦੁਨੀਆ ਦੇ ਬੰਦੇ ਇੱਥੇ ਬੈਠੇ ਆ।
ਆਪ ਨੂੰ ਕੁਰਸੀ ਦਿੱਤੀ ਬਹਿਣ ਨੂੰ, ਦੁਨੀਆ ਦੇ ਬੰਦੇ ਬੈਠੇ
ਹੈ ਦਵੱਲਾ ਹੀ ਹੁੰਦਾ ਇਹ, ਦੇਖੋ ਤਾਂ ਹੀ।
ਦੂਏ ਪਾਸੇ ਹੋ ਗਿਆ।
ਹੂੰ
ਬੱਲੇ,
ਹੋਰ ਕੁਛ?
ਅੱਜ ਆ ਮੇਰੀ ਚਾਚੀ ਸੱਸ ਨੇ ਮੈਨੂੰ ਕੁੱਟਿਆ ਇੱਕ ਚਾਹ ਦੇ ਕੱਪ ਬਦਲੇ ਹੈ।
ਆਈ ਮਗਰ ਕਹਿੰਦਾ
ਮੈਨੂੰ ਚਾਹ ਹੀ ਨਹੀਂ ਦਿੱਤੀ, ਮੈਨੂੰ ਲੂਣ ਪਾ ਕੇ ਚਾਹ ਦਿੱਤੀ।
ਚਾਹ ਹੀ ਨੀ ਦਿੱਤੀ। ਆ ਲੈ,
ਲੂਣ ਪਾ ਕੇ, ਹੁਣ ਲੂਣ ਪਾ ਕੇ ਹੋ ਗਈ।
ਆ ਹੁਣ ਲੂਣ ਪਾ ਕੇ ਹੋ ਗਈ ਹੈ।
ਪੱਕੀ ਪਾਈ ਨਹੀਂ
ਦੋਹਰੀ ਵਾਰ ਮਿੱਠਾ ਪਵਾ ਕੇ ਹੁਣ ਕਹਿੰਦੀ ਲੂਣ ਵਾਲੀ ਹੈ।
ਦੇਖੀ ਉਹਨੂੰ ਬੜਾ ਉਹਨੂੰ ਬੜਾ ਲੂਣ ਪਾਤਾ ਮੇਰੀ ਚਾਹ, ਆਪਣੀ ਨੂੰਹ ਨੂੰ ਪਾਤਾ ਮਿੱਠਾ ਤੇ ਮੈਨੂੰ ਛੋਟੇ ਜਿਹੇ ਕੱਪ ਦੀ ਤੁਸੀਂ ਚਾਹ ਦੇ ਦਿੱਤੀ।
ਅੱਛਾ, ਆ ਲੈ
ਆ ਲੈ ਲਾ
ਮੰਮੀ, ਦੇਖ ਲਾ ਕਿੱਦਾਂ ਆਪਣੀ ਜਠਾਣੀ ਨੂੰ ਭੰਡਦੀ ਹੈ।
ਛੋਟਾ ਕਾਪੀ ਨੂੰ ਖੜਕਦਾ।
ਆਹਾ, ਕੋਈ ਨਾ, ਅਸੀਂ ਕੌਫੀ ਵਾਲਾ ਮੱਗ ਲਿਆ ਕੇ ਰੱਖਦੇ ਆ।
ਹਾਂ ਹਾਂ, ਏਦਾਂ ਦਾ ਹੈਗਾ ਸਾਡੇ ਕੋਲ, ਭਰ ਕੇ ਦੇ ਤੁਹਾਨੂੰ।
ਨਾ ਮੈਂ ਆਪਣੇ ਮੈਂ ਆਪਣੇ ਘਰੋਂ ਲੈ ਕੇ ਆਉਂਗੀ।
ਅੱਛਾ, ਅੱਧਾ ਕਿਲੋ ਵਾਲਾ ਕੱਪ ਲੈ ਆਇਆ ਕਰੋ, ਆਹ ਹੈਗੇ ਹੀ ਆ ਤੇ ਪਇਓ, ਆਹ ਲੈ ਕੇ ਆਇਆ ਕਰੋ।
ਉਹ ਤਾਂ ਮੁੱਕਣਾ ਉਹ ਤਾਂ ਮੁੱਕਣੇ ਨਹੀਂ ਗੇ, ਇਹ ਤਾਂ ਗਰਮ ਹੋ ਜਾਂਦੇ।
ਅਹ, ਅੱਛਾ,
ਮੱਗੂਆ ਲਿਆ ਕਰੋ।
ਆ ਮੱਗੂ ਆ ਦੂਜਾ ਨਾ ਲੈ ਆਈਏ ਪੈਗ ਲਾਉਣ ਵਾਲਾ।
ਮੱਗੂ ਲੈ ਲੈ।
ਆਹ
ਸੋਨੂ ਨੂੰ ਤਾਂ ਮੈਂ ਕਹਿੰਨੀ ਆ, ਅੱਧਾ ਸੌਦਾ ਤੂੰ ਲਿਆ, ਅੱਧਾ ਮੈਂ ਲਿਆ, ਤੇ ਵੰਡ ਕੇ ਅੱਧੀ ਸਬਜ਼ੀ ਦੇ
ਹਾਂ, ਆਹੋ ਸਹੀ ਗੱਲ, ਇੱਥੇ ਪੱਕਾ ਪਤੀਲਾ ਰੱਖ ਲੈਣਾ ਆਪਾਂ ਇੱਕ, ਹਨਾ।
ਹੁਣ ਇੱਥੇ ਬੰਨ ਲੈਣੀ ਉਹਦੀਆਂ
ਤੂੰ ਬੰਦ ਤਾਂ ਹੈ ਨਹੀਂ।
ਬੜੀਆਂ ਲੈ
ਨਾ, ਤੜਕਾ ਤਾਂ ਲਾਉਂਗੀ, ਚੀਰ ਕੇ ਤਾਂ ਦਊਂਗੀ ਮੈਂ।
ਆਹੋ,
ਇੱਕ ਨਾਲ ਆ ਰਵਾ ਲੈਣੀ ਆ।
ਦੋ ਹੀ ਜਾਣੀਆਂ ਇੱਕ ਜੀਆਂ ਹੋ ਜਾਣੀਆਂ ਫੇ, ਫੇਰ ਤਾਂ ਪੂਰੀ ਦਾਲ ਸਬਜ਼ੀ ਤੁਹਾਡੀ ਬਣ ਜਾਇਆ ਕਰਨੀ।
ਓਏ ਉਹ ਦੇਖੋ,
ਜੇ ਇਹਨਾਂ ਨੇ ਏਦਾਂ ਕੁੱਟਿਆ, ਏਦਾਂ ਕੁੱਟਿਆ ਹਨਾ, ਮੈਨੂੰ ਬਾਅਦ ਚ ਜਿਹੜੀ ਨੀਂਦ ਆਈ ਹਨਾ, ਸਾਰਾ ਦੁਪਹਿਰਾ ਮੈਂ ਹਿੱਲੀ ਨੀ, ਤਿੰਨ ਵਜੇ ਉੱਠੀ ਮੈਂ।
ਇੰਨਾ ਕੁ ਕੁੱਟੇਗਾ,
ਚਾਚੀ ਆਹ ਦੇਖ ਲਾ, ਮੇਰੇ ਏਦਾਂ ਮੋਰ ਕੁੱਟੇ ਆ ਨਾ ਚਾਚੀ ਨੇ, ਪੁੱਛ ਨਾ।
ਇੰਨਾ ਕੁ ਕੁੱਟੇਗਾ।
ਉਹਦੇ ਮੱਖਣ ਵੀ ਆਉਂਦਾ ਖੜੇ ਕੀ ਕਰਦੀਆਂ, ਮੈਂ ਨੀ ਕੁੱਟੂਗੀ।
ਆਹ ਚਲੋ ਚੋ ਲਈਏ ਗਾਂ ਹੁਣ, ਗਾਂ ਵੀ ਵਿਚਾਰੀ ਬਾਜਾਂ ਮਾਰੀ ਜਾਂਦੀ ਆ।
ਹੋਰ ਹੋਰ ਗਾਂ ਤੇ
ਆ ਮੇਰੀ ਸ਼ਕਲ ਪਤਾ ਲੱਗਦੀ ਵੀ ਕੁੱਟੀ ਹੋ ਆ ਇਹ। ਦੇਖ ਲਓ, ਆ ਦੇਖ ਲਓ ਮੇਰੀ ਚਾਚੀ ਸੱਸ ਦੇਖੋ, ਜਿਹੜੀ ਮੈਨੂੰ ਥਾਪੜਾ ਏਦਾਂ ਦਿੰਦੀ ਨਾ, ਏਦਾਂ ਏਦਾਂ ਮਧੋਲ ਮਧੋਲ ਮੈਨੂੰ ਏਦਾਂ ਕੁੱਟਦੀ ਆ ਨਾ ਇਹ।
ਹੂੰ ਵੀਰੋ ਨੇ ਨਾ ਕੁੱਟਿਆ। ਆ ਤਾਂ ਪਿਆਰੀ ਪਿਆਰੀ ਆ।
ਜਸਾਨ ਦਾ ਸਿਰ ਮੇਰਾ ਸਿਰ ਤੇ ਮਾਰਿਆ।
ਆਹੋ। ਲਓ ਜੀ, ਟਾਈਮ ਹੋ ਗਿਆ ਹੁਣ ਦਾਲ ਪਾਣੀ ਦਾ, ਤੇ ਬਹੁਤ ਅੱਜ ਕਰ ਲਿਆ ਸ਼ੁਗਲ ਮੇਲਾ। ਤੇ ਹੁਣ ਆਪਾਂ ਲੱਗੇ ਆ ਬਣਾਉਣ ਆਲੂ ਪਕੌੜੀਆਂ ਦੀ ਸਬਜ਼ੀ। ਤੇ ਆਪਣੇ ਜਿਹੜੇ ਵਿਆਹ ਦੀ ਸੀਰਨੀ ਆਈ ਉਹ ਸੀਗੀ, ਇਹਦੇ ਵਿੱਚ ਜਿਹੜੀਆਂ ਹੁੰਦੀਆਂ ਇਹ ਲੂਣ ਵਾਲੀਆਂ ਪਕੌੜੀਆਂ, ਆਪਾਂ ਲੱਗੇ ਉਹ ਬਣਾਉਣ। ਇਹ ਲੂਣ ਵਾਲੀਆਂ ਪਕੌੜੀਆਂ ਆਪਾਂ ਗਰਮ ਪਾਣੀ ਦੇ ਵਿੱਚ ਥੋੜਾ ਟਾਈਮ ਡੋਬ ਕੇ ਰੱਖ ਦੇਣੀਆਂ ਹੈ, ਤਾਂ ਕਿ ਜਿਹੜਾ ਜਿਹੜਾ ਇਹਦਾ ਐਕਸਟਰਾ ਆਇਲ ਆ ਉਹ ਨਿਕਲ ਜਾਵੇ।
ਤੇ ਆਪਾਂ ਹੁਣ ਬਣਾ ਲਈਏ ਦਾਲ ਪਾਣੀ, ਲਗਾ ਲਈਏ ਤੜਕਾ। ਤੇ ਠੀਕ ਆ ਜੀ, ਮਿਲਦੇ ਹੁਣ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ, ਸਾਰੇ ਜਾਣੇ ਆਪਣੇ ਆਪਣੇ ਕਮੈਂਟਾਂ 'ਚ ਜਰੂਰ ਦੱਸਿਓ। ਠੀਕ ਆ ਜੀ, ਓਕੇ, ਬਾਏ ਬਾਏ। ਕਰ ਲਈਏ ਕੰਮ ਕਾਰ ਤੇ ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਲੱਗੀ ਉਹ ਭੁੱਖ, ਕਿਉਂਕਿ ਅੱਜ ਦੁਪਹਿਰੇ ਸੌਂ ਕੇ ਸਾਰਾ ਕੱਢ ਲਿਆ ਸੀ ਤੇ ਖਾਧਾ ਪੀਤਾ ਕੁਛ ਨਹੀਂ ਆ। ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਆਪਾਂ ਨੈਕਸਟ ਵਲੌਗ 'ਚ।